ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਿ ਤੁਸੀਂ ਸਾਰੇ ਜਾਣੇ ਹੋਵੋਗੇ ਵਧੀਆ। ਇਹਦੀ ਅੱਜ ਅਸੈਂਬਲੀ ਕਰਤੀ ਸੀਗੀ, ਮੈਂ ਸੋਚਿਆ ਵੀ ਇੰਨਾ ਚਲੋ ਕਾਹਨੂੰ ਵੀਡੀਓ ਜੀ ਖਿੱਚੀ ਜਾਣੀ ਆ, ਹਨਾ। ਦੇਖੋ, ਕੰਮ ਦੀ ਗੱਲ ਕਰੀ ਜਾਵੇ ਤਾਂ ਉਹਦੇ ਵਰਗੀ ਰੀਸ ਨਹੀਂ। ਹੁਣ ਐਵੇਂ ਚਲੋ ਕੱਲ੍ਹ ਸਮਾਨ ਸੀਗਾ ਕੁਛ ਨਵਾਂ ਕਰਨ ਵਾਲਾ, ਅੱਜ ਇਹਦੀ ਸਾਫ਼ ਸਫਾਈ ਧੋਆ ਧੋਆਈ ਕਰਕੇ ਇਹ ਸਾਰਾ ਟੰਗਤਾ। ਟਾਇਰ ਇਹਦੇ ਦਿੱਤੇ ਖੋਲ੍ਹ, ਟਾਇਰ 'ਚ ਸਾਰੇ ਪਾਵਾਂਗੇ ਆਪਾਂ ਜੀ ਅਠਾਰਾਂ ਚਾਰ ਤੀਹ ਦੇ ਅਤੇ ਅੱਗੇ ਪਾਵਾਂਗੇ ਬਾਰਾਂ ਚਾਰ ਚੌ ਚੌਵੀ ਦੇ, ਠੀਕ ਹੈ ਜੀ। ਅਤੇ ਬਾਕੀ ਹੋਰ ਤਾਂ ਕੁਛ ਹੈ ਨਹੀਂ ਤੀ ਖਾਸ ਇੰਨਾ। ਅਤੇ ਜਿੰਨੇ ਵੀ ਹੁਣ ਮੰਨ ਕੇ ਚੱਲੋ ਵੀ ਕੰਮ ਕੰਮ ਕਰਵਾ ਵਗੈਰਾ ਕਰਵਾਉਣਾ ਗਾ, ਜਿਵੇਂ ਤੁਸੀਂ ਤਰਵੰਜਾ ਦਸ ਦਾ ਜਾਂ ਕਿਸੇ ਦਾ ਵੀ, ਅੱਜ ਆਪਣੇ ਕੋਲ ਜਮੀ ਐਨ ਖਾਸ ਜਮਾ ਪੋਜੀਸ਼ਨ ਹੈਗੀ ਹੈਗੀ, ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਅਤੇ ਜਿਹੜੀ ਪਲੇਟ ਹੁੰਦੀ ਹੈਗੀ ਨਾ, ਉਹ ਆਹ ਪਲੇਟ ਹੁੰਦੀ ਹੈ ਇੱਥੇ ਜਿੱਥੇ ਆਹ ਫੋਰ ਬਾਈ ਫੋਰ ਲੱਗਿਆ ਹੋਇਆ, ਅਤੇ ਆਹ ਪਲੇਟ ਆ, ਠੀਕ ਹੈ ਜੀ। ਇਹ ਪਲੇਟ ਹੁੰਦੀ ਆ ਫੋਰ ਬਾਈ ਫੋਰ ਵਾਲੀ। ਜ਼ਰੂਰੀ ਨਹੀਂ ਹੈਗਾ ਕਿ ਵੀ ਇਹ ਤੁਹਾਡਾ ਟਰੈਕਟਰ ਥੱਲੇ ਪਲੇਟ ਹੋਵੇ ਅਤੇ ਤੁਹਾਡਾ ਕਰਾਊਨ ਪਿਨੀਅਨ ਸਹੀ ਹੋਵੇ ਉਹਦਾ ਨਾ। ਤੁਸੀਂ ਵੀਰੇ ਜਿਹੜਾ ਵੀ ਤੁਹਾਡਾ ਟਰੈਕਟਰ ਆ, ਮੰਨ ਕੇ ਚੱਲੋ ਤੁਸੀਂ ਨੇ ਫੋਰ ਬਾਈ ਫੋਰ ਕਰਵਾਉਣਾ, ਚਾਹੇ ਤੁਸੀਂ ਸਾਡੇ ਤੋਂ ਹੀ ਕਰਵਾ ਲਿਓ, ਕੋਈ ਚੱਕਰ ਨਹੀਂ, ਆਪਾਂ ਵੀ ਕੋਈ ਨਾ ਨਹੀਂ ਕਰਦੇ, ਠੀਕ ਹੈ। ਇਹ ਆਪਣਾ ਪ੍ਰੋਜੈਕਟ ਸੀਗਾ, ਆਪਾਂ ਮੇਰੇ ਖਿਆਲ ਕੱਲ੍ਹ ਜਾਂ ਪਰਸੋਂ ਜਿਹੇ ਨੂੰ ਟਾਇਰ ਪਾ ਕੇ ਰੈਡੀ ਕਰ ਦਾਂਗੇ ਟਰੈਕਟਰ ਨੂੰ। ਹੌਲੀ ਹੌਲੀ ਦੇਖੋ ਆਪਣਾ ਟਰੈਕਟਰ ਰੂਪ ਧਾਰ ਰਿਹਾ। ਆਪਾਂ ਨੇ ਇਹਨੂੰ ਪੂਰਾ ਵਧੀਆ ਬ੍ਰੈਂਡ ਟਰੈਕਟਰ ਨਹੀਂ ਹੁੰਦਾ ਜਿਵੇਂ ਜੌਨ ਡੀਅਰ ਦਾ ਜਿਹੜੇ ਹੁਣ ਲਾਂਚ ਹੋ ਰਹੇ ਨੇ ਕੈਬਨ ਦੇ ਨਾਲ, ਉਵੇਂ ਬਣਾ ਰਹੇ ਆਂਗੇ ਟਰੈਕਟਰ ਇਹਨੂੰ ਹੌਲੀ ਹੌਲੀ। ਮੰਨ ਕੇ ਚੱਲੋ ਆਪਣੀ ਗੱਲ ਚੱਲ ਰਹੀ ਸੀ ਵੀ ਪਲੇਟ ਦੀ, ਜੇ ਮਤਲਬ ਤੁਹਾਨੂੰ ਨਹੀਂ ਪਤਾ ਲੱਗਦਾ ਵੀ ਤੁਹਾਡੇ ਟਰੈਕਟਰ ਵੀ ਕੀ ਗੱਲਬਾਤ ਹੈਗੀ, ਵੀ ਸਾਨੂੰ ਇੰਨਾ ਪਤਾ ਹੀ ਪਲੇਟ ਹੈਗੀ ਥੱਲੇ, ਤੁਸੀਂ ਵੀਰੇ ਬਾਈ ਨੂੰ ਤੁਸੀਂ ਫੋਨ ਕਰ ਲਿਓ ਜਾਂ ਤੁਸੀਂ ਮੈਨੂੰ ਫੋਨ ਕਰ ਲਿਓ ਜਾਂ ਤੁਸੀਂ ਕਮੈਂਟ ਕਰ ਦਿਓ, ਮੈਂ ਤੁਹਾਡੇ ਕਮੈਂਟ ਦੇ ਵਿੱਚ ਤੁਹਾਨੂੰ ਮੈਂ ਨੰਬਰ ਦੇ ਦੂੰਗਾ, ਤੁਸੀਂ ਸਾਨੂੰ ਫੋਨ ਕਰ ਲਿਓ। ਤੁਸੀਂ ਆਪਦੇ ਟਰੈਕਟਰ ਦਾ ਮਾਡਲ ਅਤੇ ਉਹਦਾ ਮਤਲਬ ਕਿੰਨਾ ਮਾਡਲ ਹੈਗਾ ਉਹ ਅਤੇ ਉਹਦੀ ਚਾਸੀ ਨੰਬਰ ਤੁਸੀਂ ਸਾਨੂੰ ਭੇਜ ਦਿਓ, ਅਸੀਂ ਤੁਹਾਨੂੰ ਪਤਾ ਕਰਕੇ ਦੱਸ ਦਾਂਗੇ ਕਿ ਉਹਦਾ ਜਿਹੜਾ ਕਰਾਊਨ ਪਿਨੀਅਨ ਹੈਗਾ ਉਹ ਕਿਹੜਾ ਹੈਗਾ, ਠੀਕ ਹੈ। ਮੰਨ ਕੇ ਚੱਲੋ ਜੇ ਤੁਹਾਡਾ ਫੋਰ ਬਾਈ ਫੋਰ ਵਾਲਾ ਹੋਇਆ, ਕਿਉਂਕਿ ਜ਼ਿਆਦਾਤਰ ਜਿਹੜੇ ਆਪਾਂ ਨੂੰ ਇਹ ਹਿੱਸੇ ਮਿਲਦੇ ਨੇ, ਮੈਂ ਤੁਹਾਨੂੰ ਦੱਸ ਰਿਹਾ, ਇਹ ਸਾਡੇ ਕੋਲ ਇਹਦਾ ਪਾਰਟ ਨੰਬਰ ਆਏ ਹੋਏ ਨੇ ਜੀ, ਅਸੀਂ ਤਾਂ ਕਰਕੇ ਗੱਲ ਕਰਦੇ। ਜ਼ਰੂਰੀ ਨਹੀਂ ਹੈਗਾ ਵੀ ਤੁਹਾਡੇ ਵਾਲੇ ਦਾ ਬਦਲਣ ਦੀ ਲੋੜ ਪਵੇ, ਕਈ ਵਾਰ ਉਹ ਮਤਲਬ ਸੇਮ ਉਸੇ ਕਰਾਊਨ ਪਿਨੀਅਨ ਅਤੇ ਉਹ ਕਰਾਊਨ ਪਿਨੀਅਨ ਦਾ ਅੱਗੇ ਚੱਕਰ ਮੈਚ ਹੋ ਜਾਂਦੇ ਨੇ ਦੋਵਾਂ ਦੇ। ਅਗਰ ਜੇ ਚੱਕਰ ਮੈਚ ਵਾਲਾ ਆਪਾਂ ਨੂੰ ਕੁਛ ਮਿਲਿਆ ਤਾਂ ਆਪਾਂ ਤੁਹਾਨੂੰ ਉਹ ਵੀ ਦੱਸ ਦਾਂਗੇ ਵੀ ਸਾਨੂੰ ਕੋਈ ਅਵੇਲੇਬਲ ਹੋ ਰਿਹਾ। ਪਰ ਵੀਰੇ ਇਹਦੀ ਜਿਹੜੀ ਆਹ ਕਿੱਟ ਹੈਗੀ, ਜਿਵੇਂ ਮੰਨ ਕੇ ਚੱਲੋ ਜਿਹੜੇ ਮੇਰੇ ਵੀਰਾਂ ਦੇ ਟਰੈਕਟਰ ਹੈਗੇ ਨੇ ਤਕਰੀਬਨ ਉੱਨੀ ਵੀਹ ਮਾਡਲ ਘੱਟੋ ਘੱਟ, ਮਤਲਬ ਕਹਿਣ ਦਾ ਭਾਵ ਵੀ ਉੱਨੀ ਵੀਹ ਮਾਡਲ ਨੇ ਜਿਹੜੇ, ਬਾਈ ਤੁਸੀਂ ਉਹੀ ਫੋਰ ਬਾਈ ਫੋਰ ਕਰਵਾਓ। ਜਿਹੜੇ ਹੁਣ ਪੰਦਰਾਂ ਸੋਲਾਂ ਮਾਡਲ ਟਰੈਕਟਰ ਨੇ ਯਾਰ, ਉਹਦਾ ਤੁਸੀਂ ਐਂ ਮੰਨ ਕੇ ਚੱਲੋ ਬਈ ਉਨੇ ਕੁ ਰੁਪਈਏ ਵਿੱਚ ਪਾ ਕੇ ਤੁਹਾਨੂੰ ਵਧੀਆ ਟਰੈਕਟਰ ਤੁਹਾਨੂੰ ਫੋਰ ਬਾਈ ਫੋਰ ਮਿਲ ਜੂਗਾ।
ਮੰਨ ਕੇ ਚੱਲੋ ਤੁਹਾਡਾ ਪੰਦਰਾਂ ਸੋਲਾਂ ਮਾਡਲ ਟਰੈਕਟਰ ਆ, ਤੁਹਾਡਾ ਚਾਰ ਸਾਢੇ ਚਾਰ ਲੱਖ ਦਾ ਟਰੈਕਟਰ ਉਹ ਵਿਕ ਜੂਗਾ, ਅਤੇ ਉਹਦੇ ਵਿੱਚ ਜਿੰਨੇ ਪੈਸੇ ਤੁਸੀਂ ਆਹ ਹਿੱਸੇ 'ਤੇ ਧਾਮ ਝਾਮ 'ਤੇ ਲਾਉਂਗੇ ਤੁਸੀਂ, ਠੀਕ ਹੈ, ਉਨੇ ਕੁ ਪੈਸੇ ਤੁਸੀਂ ਵਿੱਚ ਪਾ ਕੇ ਤੁਹਾਡਾ ਟਰੈਕਟਰ ਵਧੀਆ ਨਵਾਂ ਆ ਜਾਊਗਾ। ਇਹ ਬਈ ਆਪਾਂ ਵੀ ਹਾਲਾਂਕਿ ਆਪਾਂ ਤਾਂ ਮੋਡੀਫਿਕੇਸ਼ਨ ਕਰਦੇ ਹਾਂ, ਠੀਕ ਹੈ, ਸਾਡਾ ਇਹ ਕੰਮ ਹੈ ਮ ਪਰ ਫਿਰ ਵੀ ਆਪਾਂ ਤੁਹਾਨੂੰ, ਮੈਂ ਤੁਸੀਂ ਮੇਰੀ ਸਾਰੀ ਤੁਸੀਂ ਮੇਰੀ ਫੈਮਿਲੀ ਹੋ, ਆਪਾਂ ਫੈਮਿਲੀ ਨੂੰ ਕਦੇ ਵੀ ਗਲਤ ਨਹੀਂ ਸਪੋਰਟ ਕਰਾਂਗੇ ਅਤੇ ਨਾ ਹੀ ਕੋਈ ਗਲਤ ਉਹਨੂੰ ਗਾਈਡ ਕਰਾਂਗੇ। ਆ ਸਹੀ ਮਾਇਨੇ 'ਚ ਗਾਈਡ ਤਾਂ ਇਹੀ ਆ ਵੀ ਤੁਸੀਂ ਉਹਨੂੰ ਫੋਰ ਬਾਈ ਫੋਰ ਜੇ ਕਰਨਾ ਤਾਂ ਤੁਸੀਂ ਉੱਨੀ ਵੀਹ ਮਾਡਲ ਹੀ ਕਰੋ, ਉਸ ਤੋਂ ਘੱਟ ਨਾ ਕਰੋ। ਅਤੇ ਰਹੀ ਗੱਲ ਵੀਰੇ ਮੋਡੀਫਿਕੇਸ਼ਨ ਦੀ, ਮੋਡੀਫਿਕੇਸ਼ਨ ਵੀਰੇ ਆਪਣੀ ਚੱਲੀ ਜਾਂਦੀ ਆ, ਠੀਕ ਹੈ। ਉਹ ਸਾਹਮਣੇ ਟਰੈਕਟਰ ਉਹ ਸਟਾਰਟ ਕਰਕੇ ਖੜ੍ਹਾ ਤਾ, ਉਹਦੀ ਵੀਡੀਓ ਹਜੇ ਬਣਾਈ ਨਹੀਂ, ਅਤੇ ਉਹਦੀ ਜਦੋਂ ਵੀਡੀਓ ਬਣੂਗੀ ਤਾਂ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਹੈ ਨਾ, ਉਹ ਟਰੈਕਟਰ ਦੀ ਟੈਸਟਿੰਗ ਦੀ ਵੀਡੀਓ ਜ਼ਰੂਰ ਬਣਾਊਂਗਾ ਮੈਂ। ਅਤੇ ਬਾਈ ਵੀ ਉਹਦੇ ਚੈਨਲ 'ਤੇ ਉਹਦੀ ਮੋਡੀਫਿਕੇਸ਼ਨ ਤੋਂ ਪਹਿਲਾਂ ਵਾਲੀ ਵੀਡੀਓ ਦੀ ਪਾਈ ਪਈ ਆ, ਠੀਕ ਹੈ। ਅਤੇ ਉਹ ਟਰੈਕਟਰ ਜਿੰਨੇ ਵੀ ਉਹ ਬੰਦੇ ਦੇ ਟਰੈਕਟਰ ਨੇਗੇ, ਉਹਨਾਂ ਕੋਲ ਸੱਤ ਅੱਠ ਜੌਂਡੀਅਰ ਨੇਗੇ ਅਤੇ ਸਾਰੇ ਸਾਰੇ ਤਕਰੀਬਨ ਫੋਰ ਬਾਈ ਫੋਰ ਹੀ ਨੇਗੇ, ਏਕੜ ਦੋਕੜ ਨੂੰ ਛੱਡ ਕੇ ਜਿਹੜਾ ਕੋਈ ਸੈਕਿੰਡ ਲਿਆ ਹੋਊਗਾ ਟਰੈਕਟਰ। ਅਤੇ ਜਿਹੜੇ ਉਹਨਾਂ ਨੇ ਨਵੇਂ ਟਰੈਕਟਰ ਲਏ ਹੋਏ ਨੇਗੇ, ਉਹ ਸਾਰੇ ਫੋਰ ਬਾਈ ਫੋਰ ਨੇਗੇ ਅਤੇ ਸਾਰਿਆਂ ਦਾ ਕੰਮ ਆਪਣੇ ਤੋਂ ਹੀ ਹੁੰਦਾ। ਅਤੇ ਉਹਨਾਂ ਦਾ ਫਾਰਮ ਇੱਕ ਫਰੀਦਕੋਟ ਵੀ ਆ, ਫਰੀਦਕੋਟ ਵੀ ਅੱਠ ਦਸ ਜੌਂਡੀਅਰ ਆਪਣੇ ਤੋਂ ਹੀ ਹੋ ਕੇ ਗਏ ਨੇ। ਜਿਹੜੇ ਮੇਰੇ ਵੀਰ ਕਹਿੰਦੇ ਨੇ ਵੀ ਅਸੀਂ ਦੂਰ ਦੇ ਆ, ਬਾਈ ਤੁਹਾਡੇ ਏਰੀਏ 'ਚ ਤਕਰੀਬਨ ਸਾਡੇ ਟਰੈਕਟਰ ਹੋ ਕੇ ਗਏ ਹੋਏ ਨੇ, ਤੁਸੀਂ ਉੱਥੇ ਜਾ ਕੇ ਪਤਾ ਕਰ ਸਕਦੇ ਹੋ ਵੀ ਹੈ ਨਾ ਵੀ ਕੀ ਦਿੱਕਤ ਆ ਕੀ ਨਹੀਂ। ਅਤੇ ਅਮੈਰੀਕਨ ਈਗਲ ਕਲੱਬ ਤੁਸੀਂ ਇੰਸਟਾਗ੍ਰਾਮ ਸਰਚ ਕਰ ਲਿਓ, ਠੀਕ ਹੈ। ਅਤੇ ਬਈ ਆਹ ਟਰੈਕਟਰ ਹੈਗਾ twenty fifth anniversary edition tractor ਹੈ ਵੀਰੇ, ਇਹਨੂੰ ਐਡੀਸ਼ਨ ਕਹਿੰਦੇ ਹੁੰਦੇ ਨੇਗੇ। ਜਿਹੜੀ ਮਤਲਬ ਐਨੀਵਰਸਰੀ 'ਚ ਆਉਂਦੇ ਨੇਗੇ ਉਹ ਵਧੀਆ ਹੁੰਦੇ ਨੇ ਟਰੈਕਟਰ, ਉਹਨਾਂ ਦੇ ਮਾਰ ਕੇ ਲੱਗੇ ਹੁੰਦੇ ਨੇ, ਥੋੜ੍ਹੀ ਜਿਹੀ ਕੀਮਤ ਬਣ ਜਾਂਦੀ ਹੈ, ਹੋਰ ਤਾਂ ਕੁਛ ਨਹੀਂ। ਆਹ ਕੈਬਨ ਜਿਹੜਾ ਵੀਰੇ ਲੱਗਿਆ ਹੋਇਆ ਸੀ, ਤੁਸੀਂ ਕੈਬਨ ਬਾਰੇ ਪੁੱਛ ਰਹੇ ਸੀ ਵੀ ਕੈਬਨ ਤੁਸੀਂ ਲਾਉਣੇ ਹੋ, ਇਹ ਬਈ ਕੈਬਨ ਲੱਗਿਆ ਹੋਇਆ ਗੋਲਡ ਸਟਾਰ ਸਮਾਣਿਆਂ ਤੋਂ, ਠੀਕ ਹੈ। ਕੋਈ ਪੇਡ ਪ੍ਰਮੋਸ਼ਨ ਨਹੀਂ ਬਈ, ਠੀਕ ਹੈ, ਪੈਸੇ ਦੇ ਕੇ ਲਵਾ ਕੇ ਲੈ ਕੇ ਆਏ ਸੀਗੇ, ਉਹ ਤਾਂ ਆਪਾਂ ਵੀਡੀਓ ਵੀ ਨਹੀਂ ਪਾਉਂਦੇ ਸੀ ਜੌਂਡੀਅਰ ਦੀਆਂ, ਅਤੇ ਜਦੋਂ ਇਹ ਲਵਾ ਲਿਆਂਦਾ ਸੀ। ਅਤੇ ਤੁਸੀਂ ਲਵਾ ਲਿਓ ਬਈ, ਵਧੀਆ ਚੀਜ਼ ਆ, ਜਿਹਨੂੰ ਲੋੜ ਆਈ ਉਹ ਲਵਾਇਓ, ਮੈਂ ਐਵੇਂ ਝੁੱਗਾ ਚੌੜ ਨਾ ਕਰਾਇਓ, ਬਹੁਤ ਖਰਚਾ ਆ ਜਾਂਦਾ ਇਹ 'ਤੇ। ਅਤੇ ਤੁਸੀਂ ਯਕੀਨ ਨਹੀਂ ਮੰਨੋਗੇ, ਓਲਮੋਸਟ ਇੱਕ ਚੁਰੰਜਾ ਜ਼ੀਰੋ ਪੰਜ ਇਹਦੇ ਉੱਪਰ ਲੱਗ ਗਿਆ ਮੋਡੀਫਿਕੇਸ਼ਨ ਦੇ ਉੱਪਰ। ਮੰਨ ਕੇ ਚੱਲੋ ਬਾਈ ਤੁਸੀਂ ਆਪਾਂ ਨੂੰ ਇਹ ਰਿਮ ਸਮੇਤ ਅਤੇ ਇਹ ਹਿੱਸਾ ਆਪਾਂ ਨੂੰ ਪੈ ਗਿਆ ਨਾ, ਰਿਮਾਂ ਤੋਂ ਬਿਨਾਂ ਸੀ ਸੱਚ ਇਹ ਬਈ ਹਿੱਸਾ, ਜਿਹੜੇ ਇਹਦੇ ਨਾਲ ਰਿਮ ਦੇ ਰਹੇ ਸੀ ਉਹ ਆਪਾਂ ਨੂੰ ਵਧੀਆ ਨਹੀਂ ਲੱਗੇ ਰਿਮ, ਠੀਕ ਹੈ। ਤੁਸੀਂ ਇਹ ਮੰਨ ਕੇ ਚੱਲੋ ਵੀ ਆਪਾਂ ਨੂੰ ਰਿਮਾਂ ਦੇ ਨਾਲ ਵਿਦਆਊਟ ਟਾਇਰਸ ਢਾਈ ਕੁ ਲੱਖ ਦਾ ਖਰਚਾ ਹੋ ਗਿਆ ਬਾਈ। ਇਹ ਹੋਨੈਸਟ ਰਿਵਿਊ ਆ, ਆਪਾਂ ਕੁਝ ਇਹ ਤੋਂ ਬਿਨਾਂ ਕੋਈ ਝੂਠ ਨਹੀਂ ਬੋਲਦੇ। ਜਿਹੜਾ ਵੀ ਬਾਕੀ ਮੌਕੇ 'ਤੇ ਸਮਾਨ ਮਿਲਣ 'ਤੇ ਇਹਦਾ ਸਮਾਨ ਬਈ ਬਹੁਤ ਮੁਸ਼ਕਿਲ ਹੀ ਮਿਲਿਆ ਗਾ, ਗੇਅਰ ਦਾ ਅਰੇਂਜਮੈਂਟ, ਠੀਕ ਹੈ। ਅਤੇ ਸਾਨੂੰ ਦਸ ਤੋਂ ਬਾਰਾਂ ਔਡਰ ਅਸੀਂ ਨਾ ਅੱਡੋ ਅੱਡੀ ਏਜੰਸੀਆਂ 'ਚੋਂ ਪਵਾਤੇ ਸੀਗੇ ਐਡਵਾਂਸ ਰੁਪਈਏ ਦੇ ਦੇ ਕੇ, ਅਤੇ ਵੀ ਚਲੋ ਸਾਨੂੰ ਜੇ ਗੇਅਰ ਮਿਲ ਜੇ, ਉਹਦਾ ਸਾਡੀ ਗੱਲਬਾਤ ਹੈਗੀ ਸੀ, ਚਲੋ ਕੋਈ ਚੱਕਰ ਨਹੀਂ ਵੀ ਮਾੜੇ ਮੋਟੇ ਦੇ ਕੇ ਅਸੀਂ ਨੇ ਉਹ ਕਰ ਲਈ, ਪਰ ਅਦਰਵਾਈਜ਼ ਕੋਈ ਹੋਰ ਬੰਦਾ ਨਹੀਂ ਖਰਚਾ ਝੱਲ ਸਕਦਾ। ਅਤੇ ਮੇਰਾ ਅੱਜ ਇਹੀ ਕਾਰਨ ਸੀਗਾ ਕਿ ਮੈਂ ਬਿਨਾਂ ਰੋਕੇ ਵੀਡੀਓ ਬਣਾ ਰਿਹਾ। ਅੱਗੇ ਇੱਥੇ ਯਾਰ ਕੰਮਕਾਰ ਹੋ ਰਿਹਾ ਹੁੰਦਾ ਹੈਗਾ ਹੈ ਨਾ, ਵਿੱਚ ਬੰਦੇ ਫਿਰਦੇ ਹੁੰਦੇ ਹੈਗੇ, ਆਪਾਂ ਉਹਦੇ ਵਿੱਚ ਫੋਨ ਕੱਢ ਕੇ ਵਲੋਗ ਜਿਹਾ ਬਣਾਉਣ ਲੱਗ ਜਾਈਏ, ਫਿਰ ਚੰਗੀ ਗੱਲ ਨਹੀਂ ਹੈਗੀ।
ਆਪਣਾ ਕੰਮ ਆ ਜ਼ਿਆਦਾਤਰ ਸੀਰੀਜ਼ ਵਗੈਰਾ ਤੁਹਾਨੂੰ ਇਹ ਦੱਸਣਾ, ਇਹਦੀ ਅਪਡੇਟ ਦੇਣਾ ਤੇ ਇਹਦਾ ਕੰਮ ਕਿਵੇਂ ਆ, ਠੀਕ ਆ, ਸਾਰਾ ਕੁਝ ਦੱਸਤਾ A to Z ਬਾਈ। ਇਹਦੀ ਪ੍ਰੋਪਰ ਆਪਣੇ ਕੋਲ ਜਿੰਨੇ ਵੀ ਸਮਾਨ ਇਹਦੇ ਤੇ ਲੱਗਿਆ, ਓਰੀਜਨਲ ਪਾਰਟ ਨੰਬਰ ਆਪਣੇ ਕੋਲ ਪਏ ਨੇਗੇ, ਠੀਕ ਆ। ਪਾਰਟ ਨੰਬਰ ਦੇ ਨਾਲ ਹੀ ਮੋਡੀਫਿਕੇਸ਼ਨ ਨੂੰ ਮੰਨਿਆ ਜਾਂਦਾ। ਹਰੇਕ ਜਿਹੜਾ ਜਣਾ ਖਣਾ ਬਾਈ, ਕੋਈ ਇੰਜਨ ਖੋਲ ਕੇ ਖੜ ਗਿਆ, ਕਦੇ ਕੋਈ ਕੀ ਕਰਕੇ, ਉਹ ਮੋਡੀਫਿਕੇਸ਼ਨ ਨਹੀਂ ਹੁੰਦੀ। ਮੋਡੀਫਿਕੇਸ਼ਨ ਕਰਨ ਵਾਸਤੇ ਬਾਈ ਇੱਕ ਨਾ ਵੈਲ ਨਾਮ ਚਾਹੀਦਾ ਹੁੰਦਾ। ਤੁਸੀਂ ਇੰਸਟਾਗ੍ਰਾਮ ਤੇ ਬਾਈ ਸਾਡਾ ਤੁਸੀਂ ਪੇਜ ਸਰਚ ਕਰਿਓ ਅਮਰੀਕਨ ਈਗਲ ਕਲੱਬ, ਉਹਦੇ ਤੇ ਤੁਹਾਨੂੰ ਸਾਰਾ ਕੁਝ A to Z ਤੁਸੀਂ ਆਪਣਾ ਟਰੈਕਟਰ ਦੇਖਿਓ। ਅਸੀਂ ਤਕਰੀਬਨ ਜੌਂਡੀਅਰ ਦਾ ਅੱਜ ਤੱਕ ਕਦੇ ਹੈੱਡ ਨਹੀਂ ਲਾਹਿਆ। ਜੇ ਕਿਸੇ ਦੀ ਕੋਈ ਪਾਵਰ ਬਾਹਲੀ ਜ਼ਿਆਦਾ ਵਾਲਾ ਕੋਈ ਚਾਹੁੰਦਾ ਗਾ ਵੀ ਸਾਨੂੰ ਇੰਨੀ ਪਾਵਰ ਚਾਹੀਦੀ ਆ, ਸਾਡਾ ਟਰੈਕਟਰ ਖੋਲ੍ਹ ਜੇ, ਸਾਨੂੰ ਕੋਈ ਚੱਕਰ ਨਹੀਂ, ਠੀਕ ਹੈ, ਤਾਂ ਉਹਦੀ ਉਹ ਮੋਡੀਫਿਕੇਸ਼ਨ ਹੁੰਦੀ ਹੈਗੀ, ਨਹੀਂ ਅਦਰਵਾਈਜ਼ ਆਪਾਂ ਕਿਸੇ ਦਾ ਹੈੱਡ ਨਹੀਂ ਚੱਕਿਆ ਅੱਜ ਤੱਕ। ਤੇ ਰਹੀ ਗੱਲ ਵੀਰੇ ਇਹਦੇ ਤੁਸੀਂ ਮੋਡੀਫਿਕੇਸ਼ਨ ਦੀ ਇੱਕ ਹੋਰ ਪੁੱਛਦੇ ਸੀਗੇ ਕਿ ਜੌਂਡੀਅਰ ਚੁਰੰਜਾ ਜ਼ੀਰੋ ਪੰਜ ਦੀ ਪੰਪ ਤੋਂ ਜਿਹੜੀ ਆਪਾਂ ਸੈਟਿੰਗ ਕਰਦੇ ਆਂਗੇ ਜਾਂ ਪੰਪ ਨਵਾਂ ਕਰਵਾ ਕੇ ਦਿੰਨੇ ਆ, ਠੀਕ ਹੈ, ਜਿਵੇਂ ਇਹਦੇ ਵੀ ਲੱਗਿਆ ਹੋਇਆ ਪੰਪ। ਤੁਹਾਨੂੰ ਇੱਕ ਚੀਜ਼ ਹੋਰ ਵੀ ਦਿਖਾਊਂਗਾ ਮੈਂ। ਤੇ ਇਹ ਬਈ ਦਸ ਤੋਂ ਪੰਦਰਾਂ ਐਚ ਪੀ ਵੱਧ ਜਾਂਦੀ ਆ ਜਿਹੜਾ ਆਪਾਂ ਪੰਪ ਕਰਵਾ ਕੇ ਦਿੰਨੇ ਆ। ਓਰੀਜਨਲ ਸਮਾਨ ਦੀ ਜ਼ਿੰਮੇਵਾਰੀ ਆ ਤੇ ਜਿੰਨੀ ਪਾਵਰ ਕੱਢ ਰਿਹਾ ਉਹਦੀ ਜ਼ਿੰਮੇਵਾਰੀ ਆ, ਬਰਾਬਰ ਚਲਾ ਕੇ ਦਿਖਾਵਾਂਗੇ, ਠੀਕ ਹੈ। ਤੇ ਰਹੀ ਗੱਲ ਬਈ ਇੱਕ, ਜਿਵੇਂ ਤੁਸੀਂ ਸਾਡੇ ਕੋਲ ਟਰੈਕਟਰ ਲੈ ਕੇ ਆ ਜਾਓਗੇ ਤਾਂ ਉਹ ਚੀਜ਼ ਅਸੀਂ ਉਹ ਕਰ ਸਕਦੇ ਹਾਂ। ਉਹ ਮਤਲਬ ਜੌਂਡੀਅਰ ਦੇ ਤਕਰੀਬਨ ਜਿਹੜੇ ਟਰੈਕਟਰ ਨੇ ਆਪਣੇ, ਜਿੰਨੇ ਵੀ ਜੌਂਡੀਅਰ ਦੇ ਜਿੰਨੇ ਪੰਪ ਬਣਦੇ ਆਪਾਂ ਰਿਟਾਇਰ ਪੰਪ ਬਣਦੇ ਆ। ਇਹ ਟਾਇਰ ਪੰਪ ਤੇ ਟਰੈਕਟਰ ਤੋਂ ਜ਼ੋਰ ਇਹ ਬਹੁਤ ਮਾਰਦਾ ਬਾਈ, ਤੁਸੀਂ ਯਕੀਨ ਨਹੀਂ ਮੰਨੋਗੇ, ਨਜਾਇਜ਼ ਜ਼ੋਰ ਮਾਰਦਾ ਇਹ ਟਰੈਕਟਰ, ਨਾ ਦੇਖਣ ਯੋਗ ਹੈਗੀ। ਥੋੜ੍ਹਾ ਜਿਹਾ ਉਹਨੂੰ ਇਗਨੋਰ ਕਰਿਓ, ਪੰਪ ਚੱਲ ਪੈਂਦਾ, ਤੁਹਾਨੂੰ ਪਤਾ ਹੀ ਆ ਜਿਹੜਾ ਗੱਡੀਆਂ ਧੋਣ ਧੂਣ ਵਾਲਾ ਹੁੰਦਾ। ਤੇ ਜੇ ਬਈ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈਗੀ ਤਾਂ ਲਾਈਕ ਸ਼ੇਅਰ ਕਰ ਦਿਆ ਕਰੋ ਯਾਰ, ਕਮੈਂਟ ਕਰ ਦਿਆ ਕਰੋ। ਬਾਕੀ ਹਾਂ ਬਈ, ਜੇ ਤੁਹਾਨੂੰ ਕੁਛ ਵੀ ਚੰਗਾ ਮਾੜਾ ਲੱਗਿਆ ਜਿਵੇਂ ਵੀਡੀਓ ਦੇ ਵਿੱਚ, ਤਾਂ ਬਾਈ ਉਹ ਵੀ ਤੁਸੀਂ ਕਮੈਂਟ ਕਰਕੇ ਦੱਸ ਦਿਆ ਕਰੋ ਯਾਰ। ਤੁਹਾਡਾ ਛੋਟਾ ਵੱਡਾ ਭਾਈ ਜਿਵੇਂ ਵੀ ਤੁਸੀਂ ਮੈਨੂੰ ਸਮਝਦੇ ਹੋ, ਤੁਸੀਂ ਸਮਝ ਕੇ ਬਈ ਮੈਨੂੰ ਕਮੈਂਟ ਕਰਕੇ ਦੱਸ ਦਿਆ ਕਰੋ, ਆਪਾਂ ਬਈ ਅੱਗੇ ਤੋਂ ਸੁਧਾਰ ਕਰਾਂਗੇ। ਜੇ ਚੰਗੀ ਲੱਗਦੀ ਵੀਡੀਓ ਤਾਂ ਬਾਈ ਕਮੈਂਟ ਕਰਕੇ ਦੱਸ ਦਿਓ, ਆਪਾਂ ਅੱਗੇ ਵੀਡੀਓ ਬਣਾ ਕੇ ਪਾ ਦਾਂਗੇ। ਨਹੀਂ ਪਾਉਣੀ ਤਾਂ ਬਈ ਕੋਈ ਚੱਕਰ ਨਹੀਂ, ਆਪਾਂ ਨਹੀਂ ਵੀਡੀਓ ਬਣਾਉਂਦੇ। ਪਰ ਅਦਰਵਾਈਜ਼ ਮੇਰਾ ਤਾਂ ਵੈਸੇ ਕਾਰਨ ਇਹੀ ਸੀਗਾ ਵੀ ਇੱਕ ਨਵਾਂ ਪ੍ਰੋਜੈਕਟ ਲੈ ਕੇ ਆਏ ਆ ਤੇ ਕੋਈ ਫੋਰ ਬਾਈ ਫੋਰ ਮਤਲਬ ਕੋਈ ਹਾਂਡੀ ਚੇਂਜ ਕਰਕੇ ਕਰਦੇ, ਉਹ ਦੇਖੋ ਕੁਛ ਹੋਰ ਗੱਲ ਆ। ਆਪਾਂ ਮੇਰੇ ਕੰਪਨੀ ਦਾ ਸਟਾਕ ਟਰੈਕਟਰ ਨੂੰ ਓਰੀਜਨਲ ਤਰੀਕੇ ਨਾਲ ਫੋਰ ਬਾਈ ਫੋਰ ਕਰ ਰਹੇ ਹਾਂ, ਠੀਕ ਹੈ। ਸਪੀਡਾਂ ਮੈਚ ਕਰਨੀਆਂ, ਗੇਅਰ ਸਪੀਡ ਉਹੀ ਰੱਖਣੀ, ਰੇਸ਼ੋ ਉਹੀ ਰੱਖਣੀ, ਠੀਕ ਹੈ। ਤੇ ਉਹਦੇ ਉਹ ਕਾਰਨ ਆ ਬਾਈ। ਤੇ ਟਰੈਕਟਰ ਆਈ ਵੀ ਜਾਂਦੇ, ਟਰੈਕਟਰ ਜਾਈ ਵੀ ਜਾਂਦੇ ਨੇ। ਅੱਜ ਦੋ ਤਿੰਨ ਟਰੈਕਟਰ ਆਏ ਸੀ, ਦੋਏ ਕਰਕੇ ਭੇਜਤੇ, ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਿਆ। ਹੁਣ ਗੱਲ ਕੀ ਆ ਬਾਈ, ਜੇ ਵੀਡੀਓ ਬਣਾਉਣ ਲੱਗੀ ਤਾਂ ਫਿਰ ਟਾਈਮ ਲੱਗ ਜਾਂਦਾ, ਬੰਦੇ ਅੱਜ ਘੱਟ ਸੀਗੇ ਤਾਂ ਕਰਕੇ। ਚੰਗਾ ਬਾਈ, ਜੇ ਤੁਹਾਨੂੰ ਜੇ ਵਧੀਆ ਲੱਗਦੀ ਹੈ ਵੀਡੀਓ ਤਾਂ ਲਾਈਕ ਸ਼ੇਅਰ ਕਰ ਦਿਓ। ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਬਾਈ ਰੱਬ ਰਾਖਾ। ਧੰਨਵਾਦ ਤੁਹਾਡਾ ਇੱਥੇ ਤੱਕ ਤੁਸੀਂ ਜੇ ਵੀਡੀਓ ਦੇਖੀ ਹੈਗੀ। ਆਪਾਂ ਅੱਗੇ ਹੁਣ ਇਹਦੇ ਜੋ ਟਾਇਰ ਟੂਰ ਲਿਆਵਾਂਗੇ ਤਾਂ ਟਾਇਰਾਂ ਦੀ ਵੀਡੀਓ ਬਣਾਵਾਂਗੇ। ਵੈਸੇ ਟਾਇਰਾਂ ਦੀ ਵੀਡੀਓ ਕੀ ਬਣਾਉਣੀ ਆ, ਤੁਹਾਨੂੰ ਪਾ ਕੇ ਰੈਡੀ ਕਰਕੇ ਦਿਖਾਵਾਂਗੇ ਟਰੈਕਟਰ ਇਹ। ਉਸ ਤੋਂ ਬਾਅਦ ਇਹਦੀ ਆਊਗੀ ਟੈਸਟਿੰਗ ਦੀ ਵੀਡੀਓ ਜਿਹੜੀ ਸਭ ਤੋਂ ਅਲੱਗ ਆਊਗੀ। ਫੇਰ ਆਊਗੀ ਬਾਈ ਇਹਦੀ ਕੰਪੈਰੀਜ਼ਨ ਵੀ ਕਿੰਨਾ ਕੁ ਮਤਲਬ ਜਿਹੜਾ ਕੰਪਨੀ ਫਿੱਟ ਟਰੈਕਟਰ ਹੈਗਾ ਫੋਰ ਬਾਈ ਫੋਰ ਉਹਦਾ। ਫਿਰ ਉਸ ਤੋਂ ਬਾਅਦ ਬਈ ਵੀਡੀਓ ਆਊਗੀ ਇਹਦੇ ਸਾਰੇ ਸਮਾਨ ਦੀ ਕੁੱਲ ਕਿੰਨੀ ਕੋਸਟ ਕੀਤੀ ਆ ਤੇ ਜੇ ਆਪਾਂ ਮਿਸਤਰੀ ਦੀ ਲੇਬਰ ਲਾਈਏ ਤਾਂ ਕਿੰਨੀ ਹੋ ਜਾਂਦੀ ਆ। ਹਾਲਾਂਕਿ ਬਈ ਇਹ ਟਰੈਕਟਰ ਆਪਣਾ ਹੀ ਆ, ਇਹ ਕਰਕੇ ਦਿੱਤਾ। ਇਹ ਤੋਂ ਬਿਨਾਂ ਦੋ ਟਰੈਕਟਰ ਬੁੱਕ ਹੋਏ ਪਏ ਨੇ ਫੋਰ ਬਾਈ ਫੋਰ ਵਾਲੇ, ਤੇ ਅਸੀਂ ਹਜੇ ਬਾਈ ਨਾਲ ਗੱਲਬਾਤ ਜਿੰਨੀ ਖਾਸ ਕਰੀ ਨਹੀਂ ਹੈਗੀ। ਬਾਕੀ ਤੁਸੀਂ ਉਹ ਜਿਵੇਂ ਤੁਹਾਨੂੰ ਸਹੀ ਲੱਗੂ ਤੁਸੀਂ ਉਵੇਂ ਗੱਲਬਾਤ ਕਰ ਲਿਓ, ਠੀਕ ਹੈ ਜੀ। ਤੇ ਮਿਲਦੇ ਆ ਬਾਈ ਹੁਣ ਨਵੀਂ ਵੀਡੀਓ ਦੇ ਵਿੱਚ, ਠੀਕ ਹੈ। ਜੇ ਵੀਡੀਓ ਚੰਗੀ ਲੱਗਦੀ ਹੈ ਤਾਂ ਬਾਈ ਲਾਈਕ ਸ਼ੇਅਰ ਕਰ ਦਿਓ। ਤੇ ਹਾਂ, ਇੱਕ ਇਹਦੇ ਬਾਈ ਤੁਹਾਨੂੰ ਸਭ ਤੋਂ ਸੱਚ ਵੱਡੀ ਗੱਲ, ਜਦੋਂ ਵੀ ਬਾਈ ਇਹ ਫੋਰ ਬਾਈ ਫੋਰ ਦਾ ਕੋਈ ਸਮਾਨ ਵਗੈਰਾ, ਜਿਵੇਂ ਮੰਨ ਕੇ ਚੱਲੋ ਕਿਸੇ ਕੋਲ ਟਰੈਕਟਰ ਜਿਵੇਂ ਹੈਗਾ ਗਾ, ਤਾਂ ਬਾਈ ਜੇ ਕਿਸੇ ਦੇ ਆਹ ਨਿੱਪਲ ਨਹੀਂ ਹੈਗੇ ਤਾਂ ਬਈ ਇਹ ਨਿੱਪਲ ਲਵਾ ਲਿਓ। ਆਪਾਂ ਨੇ ਇਹ ਗਲੀਆਂ ਮਰਵਾ ਕੇ ਸਪੈਸ਼ਲ ਇਹਦੇ ਨਿੱਪਲ ਲਵਾਏ ਹੈਗੇ ਆ ਆਹ, ਨਹੀਂ ਤਾਂ ਬਈ ਇਹ ਬੈਰਿੰਗ ਇੱਥੋਂ ਟੁੱਟਦੇ ਨੇ। ਮੈਂ ਬਈ ਉੱਥੇ ਕਬਾੜ ਮਾਰਕੀਟ ਦੇ ਵਿੱਚ ਇਹ ਹਿੱਸੇ ਟੁੱਟੇ ਹੋਏ ਦੇਖੇ ਨੇ। ਤੁਸੀਂ ਯਕੀਨ ਨਹੀਂ ਮੰਨੋਗੇ, ਜੇ ਇਕੱਲਾ ਹਿੱਸਾ ਵੀ ਲੈਣ ਗਏ ਨਾ ਇਹ ਵਿਦਆਊਟ ਕਿਸੇ ਸਮਾਨ ਤੋਂ ਖਾਲੀ ਆਹ ਖੋਖਾ ਜਿਹਾ, ਇਹ ਬਾਈ ਕੋਈ ਇਹਦਾ ਕੋਈ ਰੇਟ ਹੈ ਨਹੀਂ। ਕੋਈ ਕੋਈ ਡੇਢ ਲੱਖ ਮੰਗ ਲਏ, ਕੋਈ ਦੋ ਲੱਖ ਮੰਗ ਲਏ, ਕੋਈ ਇੱਕ ਅੱਸੀ, ਕੋਈ ਇੱਕ ਨੱਬੇ। ਬਈ ਸਾਡੇ ਸਾਹਮਣੇ ਬੰਦਾ ਇੱਕ ਨੱਬੇ ਦਾ ਲੈ ਕੇ ਗਿਆ ਹੈਗਾ ਆ ਬਿਨਾਂ ਕਰੋਸਾਂ ਤੋਂ ਹਿੱਸਾ, ਖਾਲੀ ਹਿੱਸਾ, ਉਹ ਤੋਂ ਬਿਨਾਂ ਬਈ ਪਾਵਰ ਸਟੀਅਰਿੰਗ ਤੋਂ ਬਿਨਾਂ। ਤੁਸੀਂ ਯਕੀਨ ਨਹੀਂ ਮੰਨੋਗੇ ਇੰਨਾ ਹੁੰਦਾ। ਇਹਦੀ ਥੋੜ੍ਹੀ ਜਿਹੀ ਧਿਆਨ ਵੀ ਰੱਖਣਾ ਪੈਂਦਾ ਬਾਈ। ਹੁਣ ਆਪਾਂ ਬਾਕੀ ਜਿੰਨਾ ਇਹਦੇ 'ਤੇ ਸਮਾਨ ਲੱਗਿਆ ਤੇ ਕਿੰਨੀ ਕੋਸਟ ਹੋਈ ਹੈਗੀ ਉਹਦੀ ਵੀਰੇ ਵੀਡੀਓ ਆਊਗੀ ਜ਼ਰੂਰ। ਤੁਸੀਂ ਕਮੈਂਟ ਕਰ ਦਿਓ ਵੀ ਤੁਹਾਨੂੰ ਵੀਡੀਓ, ਹਾਂ ਉਹਦੇ ਵਿੱਚ ਵਿਚਾਲੇ ਬਾਈ ਜੇ ਤੁਹਾਨੂੰ ਕੋਈ ਹੋਰ ਵੀਡੀਓ ਚਾਹੀਦੀ ਤੁਸੀਂ ਉਹਦੇ ਵਾਸਤੇ ਵੀ ਕਮੈਂਟ ਕਰ ਕਰ ਸਕਦੇ ਹੋ। ਤਰਵੰਜਾ ਦਸ ਜੌਂਡੀਅਰ ਦੀ ਕੁਛ ਵੀ ਐਨੀ ਕੁਛ ਵੀ ਹੋਵੇ, ਆਪਾਂ ਬਾਈ ਨਾਲ ਬੈਠ ਕੇ ਇੱਕ ਸਪੈਸ਼ਲ ਖਾਸ ਗੱਲਬਾਤ ਦੀ ਬਣਾ ਲਾਂਗੇ ਵੀਡੀਓ। ਵੀਡੀਓ ਨੂੰ ਕਰ ਦਿਓ ਵੀਰੇ ਲਾਈਕ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਚੰਗਾ ਜੀ ਬਾਈ, ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਵਿੱਚ ਹੁਣ।